ਆਪਾਂ ਪਹੁੰਚ ਗਏ ਹਾਂ ਜੀ ਸਾਲੋਨ। ਸਾਲੋਨ ਦੇ ਲਾਗੇ ਆ ਪਿੰਡ, ਜਿੱਥੇ ਆਪਣਾ ਰੀਪਰ ਚੱਲਦਾ ਇੰਨੇ ਸਾਲਾਂ ਤੋਂ। ਤੇ ਇੱਥੇ ਆ ਗਏ ਆਪਾਂ। ਮੈਂ ਇੱਥੇ ਆਇਆ ਪੰਜਾਂ ਛੇਆਂ ਸਾਲਾਂ ਬਾਅਦ, ਜ਼ਿਆਦਾ ਹੀ ਹੋ ਗਏ ਨੇ, ਸੱਤਾਂ ਅੱਠਾਂ ਸਾਲਾਂ ਬਾਅਦ। ਰੀਪਰ ਤੇ ਆਇਆ ਸੀ ਇੱਕ ਦੋ ਤਿੰਨ ਵਾਰੀ ਆਇਆ ਰੀਪਰ ਤੇ, ਤੇ ਅੱਜ ਆਏ ਆ ਇੱਥੇ ਵੱਢਣਾ ਦਸ ਬਾਰਾਂ ਵੀਹ ਥਾਂ। ਨਾਲੇ ਤੇ ਮਸ਼ੀਨ ਚੱਲ ਕੇ ਆਈ ਆ ਰੋਡ ਤੇ, ਮਸ਼ੀਨ ਚੈੱਕ ਹੋ ਜੂਗੀ। ਤੇ ਨਾਲੇ ਜਿਹੜਾ ਏਜੰਟ ਆ ਆਪਣਾ, ਉਹਦੇ ਛੋਲੇ ਛੂਲੇ ਆ ਤੇ ਉਹਦੇ ਵਾਸਤੇ ਰਾਹ ਹੀ ਨਹੀਂਗਾ ਉੱਧਰ ਕਿਤੇ ਆਹ ਪਾਸੇ। ਤੇ ਕਣਕ ਵੱਢੀ ਜਾਊਗੀ ਤੇ ਉਹਦੇ ਛੋਲਿਆਂ ਨੂੰ ਹੋ ਜਾਣਾ ਰਾਹ। ਫੇਰ ਆਪਾਂ ਚੱਲਣਾ ਵਾ ਦੂਜੇ ਪਿੰਡ, ਉਹ ਇੱਥੇ ਹੈਗਾ ਚਾਰ ਪੰਜ ਕਿਲੋਮੀਟਰ ਉੱਧਰ। ਨਾਲੇ ਇੱਧਰ ਹਾਲੇ ਕਣਕ 'ਚ ਦੇਰ ਆ, ਕਣਕ ਨੂੰ ਟਾਈਮ ਲੱਗਦਾ ਵਾਸਤੇ ਦੋ ਚਾਰ ਦਿਨ। ਆ ਛਿੱਟੇ ਹਰੇ ਆ ਪਾਸੇ ਪਾਸੇ, ਬੰਦੇ ਵਢਵਾਉਣ ਤੇ ਦਏ ਆ, ਪਰ ਟਾਈਮ ਲੱਗਦਾ। ਆਪਾਂ ਹੈਗੇ ਜੀ ਇਸ ਟਾਈਮ ਸਾਲੋਨ 'ਚ ਤੇ ਆ ਖਲੋਤੇ ਛੋਲੇ ਵੱਢਣ ਦੀ ਮਸ਼ੀਨ। ਤੇ ਫਿਰ ਇਹ ਕਣਕ ਵੱਢੀ ਸੀ, ਹੁਣ ਛੋਲੇ ਵੱਢਣੇ ਆ। ਕਰੋ ਜੀ ਸਫਾਈ ਚੈੱਕ ਪੈਲੀ ਦੀ। ਖੜੇ ਛੋਲੇ ਵੱਢਣ ਦੀ ਮਸ਼ੀਨ ਆਹ ਚੱਲਦੀ ਪਈ ਆ। ਪੈਲੀ ਵੇਖ ਲਓ ਸਾਫ਼ ਕਰੀ ਆਉਂਦੀ ਆ।
ਉਹ ਜਿਹੜੀ ਮਿੱਤਰਾਂ ਕਰਾਉਣੀ ਕੁੜੇ ਸ਼ਾਇ ਨੀ, ਉਹ ਗੈਰਾਂ ਕੋਲੋਂ ਕਿੱਥੋਂ ਹੋਣੀ ਐ? ਉਹ ਜਿਹੜੀ ਯਾਰਾਂ ਨੇ ਕਰਾਉਣੀ ਲਾਲਾ ਲਾਲਾ ਨੀ, ਉਹ ਗੈਰਾਂ ਕੋਲੋਂ ਕਿੱਥੋਂ ਹੋਣੀ ਐ?
ਸਵੇਰੇ ਚਲਾਈ ਆਪਾਂ ਛੋਲਿਆਂ ਤੇ ਥ੍ਰੈਸਿੰਗ ਕਰਕੇ, ਤੇ ਹੁਣ ਇੱਥੇ ਐਂ ਦੀ ਕੱਢਣੀ ਮਸ਼ੀਨ। ਐਂ ਦੀ ਕੱਢ ਕੇ ਤੇ ਉਧਰ ਖੜਨੀ ਆ ਉਤਲੇ ਪਿੰਡ, ਇਹੋ ਜਿਹੇ ਰਾਹ।
ਸਤਿ ਸ੍ਰੀ ਅਕਾਲ। ਚੱਲ ਗਈ ਜੇ।
ओरे ओरे गलत उठा दो।
ਲੰਮਾ ਕੱਟ ਲੈ। ਜਾਣ ਦੇ, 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 ਜਾਣ ਦੇ। ਜਾਣ ਦੇ, ਜਾਣ ਦੇ, ਜਾਣ ਦੇ, ਕੜੋ ਕੜੋ ਕੜੋ। ਕੜੋ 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 ਕੜੋ। ਟਰਾਲਾ ਪਹੁੰਚ ਗਿਆ ਜੀ ਰੋਡ ਤੇ, ਤੇ ਮਸ਼ੀਨ ਉਹ ਆਉਂਦੀ ਹਲੇ। ਐਦਾਂ ਦੇ ਕੋਈ ਰਾਹ ਤੇ ਰਾਵਾਂ ਤੇ ਅਸੀਂ, ਤੇ ਦਾੜੀ ਚਿੱਟੀ ਹੋ ਗਈ, ਵਾਲ ਵੀ ਚਿੱਟੇ ਹੋ ਗਏ ਆ, ਮੁੱਛਾਂ ਚਿੱਟੀਆਂ ਹੋ ਗਈਆਂ। ਚਲੋ ਕੋਈ ਨਹੀਂ। ਮੂਸੇ ਵਾਲੇ ਦਾ ਗਾਣਾ, ਫਿਕਰਾਂ ਨੇ ਵਾਲ ਸਾਡੇ ਚਿੱਟੇ ਕਰਤੇ ਤੇ ਢੂਵੇ ਕੁੱਬੇ ਕਰਤੇ ਕਬੀਲਦਾਰੀ ਨੇ। ਉਮਰ ਸਤਾਈ ਅਠਾਈ ਸਾਲ ਤੇ ਦਾੜੀ ਚਿੱਟੀ ਹੋ ਗਈ ਆ। ਚਲੋ ਕੋਈ ਨਹੀਂ, ਇਹ ਵੀ ਪਰਮਾਤਮਾ ਦੇ ਰੰਗ ਆ। ਵਿਆਹ ਤੇ ਜਦੋਂ ਹੋਣਾ ਹੋ ਹੀ ਜਾਣਾ ਵਾ।
ਓਏ, ਆ ਬਾਬਾ ਜੀ ਦੇ ਕੰਮ ਵੇਖ ਲਓ ਸਾਡੇ ਦੇ।
अरे अबे नहीं कट कट रही क्या? कट रहा है तुम।
ਇਹ ਤਸੀਆ ਪੀੜ ਦੇ ਇਸਕੀ।
ਐਮਪੀ ਮਸ਼ੀਨ ਚਲਾਉਣੀ ਕਿਹੜੀ ਸੌਖੀ ਆ। ਖੱਤਾ ਭਾਵੇਂ ਕੁੱਟਣਾ ਪਵੇ, ਚਾਰ ਘੰਟੇ ਖਲਾਉਣਾ ਪੈਂਦਾ ਵਾ।
बैठो नहीं तो उनके पर।
ਪਹੁੰਚ ਗਈਆਂ ਟਿਕਾਣੇ ਤੇ। ਤੇ ਆਹ ਪਿੰਡ ਆ ਧੰਨ ਪੀਪਲੀ। ਤੇ ਟਰਾਲਾ ਹਲੇ ਪਿੱਛੇ ਤੇ ਟਰੈਕਟਰ ਕਣਕ ਵਾਲਾ ਪਹਿਲਾਂ ਆ ਗਿਆ। ਗਰਮੀ ਬਹੁਤ ਆ। ਹਰਿਆਣਵੀ Song ਚੱਲਣ ਦੇ ਹੋਏ। ਮਹਾਰਾਜ ਦੀ ਕਿਰਪਾ ਨਾਲ ਮਸ਼ੀਨ ਚੱਲਣ ਦੀ ਆ ਤੇ ਅੱਜ ਰਾਤ ਚੱਲਣੀ ਆ। ਜਿੰਨੇ ਵਜੇ ਤੱਕ ਹੁਣ ਚੱਲੀ। ਇੱਕ ਉਹ ਚੱਲਣ ਦੀ ਆ, ਇੱਕ ਆਪਣੀ ਚੱਲਣ ਦੀ ਆ। ਤੇ ਮਹਾਰਾਜ ਕਰੇ ਸਾਰੀਆਂ ਨੇ ਚੱਲਣ। ਤੇ ਅੱਜ ਦੁਪਹਿਰੇ ਕਰਾਇਆ ਲਾਈਟਾਂ ਲੂਟਾਂ ਦਾ ਕੰਮ, ਵੀਡੀਓ ਨਹੀਂ ਬਣਾ ਪਾਏ। ਲਾਈਟਾਂ ਲੂਟਾਂ ਸਹੀ ਕਰਾਈਆਂ, ਅਲਟਰਨੇਟਰ ਸਹੀ ਕਰਾਇਆ। ਅੱਜ ਮਸ਼ੀਨ ਪਛਾਣੀ ਨਹੀਂ ਗਈ, ਉਦੋਂ ਲਾਈਟਾਂ ਬੜੀਆਂ ਡੈਮ ਜਗਦੀਆਂ ਸੀ। ਅਲਟਰਨੇਟਰ ਦੀਆਂ ਤਾਰਾਂ ਤੂਰਾਂ ਲਵਾਈਆਂ ਤੇ ਮਸ਼ੀਨ ਹੁਣ ਐਂ ਜਗਮਗ ਜਗਮਗ ਕਰਦੀ ਆ। ਪੂਰੀਆਂ ਅਗਲੀਆਂ ਲਾਈਟਾਂ ਜਗਣ ਦੀਆਂ ਵਾ, ਸੱਤ ਦੀਆਂ ਸੱਤ। ਦਿਨ ਚੜਾਇਆ ਪਿਆ। ਤੇ ਬੰਦੇ ਆਪਣੇ ਉਹ ਉੱਥੇ ਕਿਤੇ ਪਏ ਬੈਠੇ ਹੋਣੇ ਆ ਰੋਟੀ ਖਾ ਕੇ। ਮੈਂ ਵੀ ਹੁਣੇ ਕਮਰੇ ਤੋਂ ਆਇਆ ਨਹਾ ਧੋ ਕੇ। ਇੱਥੇ ਏਜੰਟ ਦਾ ਕਮਰਾ ਵਾ, ਉਹ ਵੀ ਦਿਖਾਉਂਦੇ ਆ ਸਵੇਰੇ। ਆਪਾਂ ਨੂੰ ਜਿਹੜਾ ਦਿੱਤਾ ਉਹਨੇ।